ਸਵੇਰ ਦਾ ਟਾਈਮ ਹੈ ਜੀ, ਆ ਦੇਖੋ ਮੀਂਹ ਪੈ ਰਿਹਾ ਹੈਗਾ। ਸੰਡੇ ਦਾ ਦਿਨ ਹੈ ਜੀ ਅੱਜ। ਸਵੇਰੇ ਸਵੇਰੇ ਮੀਂਹ ਪੈ ਰਿਹਾ ਸੀਗਾ, 6:30 ਦਾ ਟਾਈਮ ਹੋਊਗਾ ਜੀ। ਮੀਂਹ ਪੈ ਰਿਹਾ ਹੈਗਾ ਕਿੰਨਾ, ਰੋਜ਼ ਹੀ ਆ ਜਾਂਦਾ ਜੀ ਬਰੀਕ ਬਰੀਕ ਕਣੀ ਜਿਹੀ ਦਾ। ਅਤੇ ਇੱਥੇ ਮੈਂ ਲਾ ਰਹੀ ਸੀ ਜੀ ਤੜਕਾ ਦਾਲ ਨੂੰ। ਆਪਾਂ ਸਵੇਰੇ ਬਣਾਈ ਸੀ ਮੂੰਗੀ ਦੀ ਦਾਲ ਅਤੇ ਇਹਨੂੰ ਮੈਂ ਇੱਥੇ ਲਾ ਰਹੀ ਸੀ ਤੜਕਾ। ਕੁੱਕਰ 'ਚ ਬਣਾਈ ਸੀ ਦਾਲ ਜੀ, ਕਿਉਂਕਿ ਕੱਲ੍ਹ ਸ਼ਾਮ ਨੂੰ ਆਪਾਂ ਦੋ ਇੱਥੇ ਮੇਰੀ ਮੰਮੀ ਲਾ ਰਹੀ ਸੀ ਜੀ ਰੋਟੀ ਅਤੇ ਗੋਬਰ ਗੈਸ 'ਤੇ ਮੰਮੀ ਰੋਟੀ ਲਾ ਰਹੀ ਸੀ, ਮੈਂ ਅੰਦਰ ਢੋਲੀ ਵਾਲੀ ਗੈਸ 'ਤੇ ਤੜਕਾ ਲਾ ਰਹੀ ਸੀ ਜੀ। ਇੱਥੇ ਮੈਂ ਗੋਬਰ 'ਚ ਕੁੱਕਰ 'ਚ ਬਣਾਈ ਸੀ ਜੀ ਮੂੰਗੀ ਦੀ ਦਾਲ। ਰਾਤ ਆਪਾਂ ਕੱਟੀ ਸੀ ਚਟਣੀ ਅਤੇ ਨਾਲ ਥੋੜ੍ਹੀ ਜਿਹੀ ਆਪਣੇ ਪਕੌੜਿਆਂ ਦੀ ਦਾਲ ਪਈ ਸੀਗੀ, ਆਪਾਂ ਉਹਦੇ ਨਾਲ ਰੋਟੀ ਖਾਧੀ ਸੀ ਰਾਤ ਤਾਂ। ਅਤੇ ਸਵੇਰੇ ਫਿਰ ਆਪਾਂ ਮੂੰਗੀ ਦੀ ਦਾਲ ਬਣਾ ਲਈ ਜੀ। ਦੇਖੋ ਮੂੰਗੀ ਦੀ ਦਾਲ ਆਪਣੀ ਬਣ ਕੇ ਤਿਆਰ ਆ, ਤੜਕਾ ਲਾ ਕੇ ਮੈਂ ਤੜਕਣੀ 'ਚ ਕੱਢ ਲਈ ਜੀ। ਕੁੱਕਰ ਆਪਾਂ ਮਾਂਜ ਦਾਂਗੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sehaj Sandhu ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਟਾਈਮ ਹੈਗਾ ਜੀ ਦੁਪਹਿਰ ਦਾ, ਦਿਨ ਹੈਗਾ ਜੀ ਅੱਜ ਸੰਡੇ ਦਾ। ਅੱਜ ਆਪਾਂ ਬਣਾਵਾਂਗੇ ਜੀ ਬੂੰਦੀ ਵਾਲੇ ਲੱਡੂ। ਬਣਾ ਕੇ ਦੇਖਾਂਗੇ ਜੀ ਫਸਟ ਟਾਈਮ, ਜੇ ਬਣ ਗਏ ਤੇ ਬਣਾਵਾਂਗੇ ਜੀ। ਤੁਹਾਡੇ ਨਾਲ ਫਿਰ ਮਿਲਦੇ ਹਾਂ ਜੀ ਰੈਸਪੀ। ਸਵੇਰ ਦਾ ਮੌਸਮ ਖਰਾਬ ਹੈ ਜੀ, 6:30 ਵਜੇ ਦਾ ਮੀਂਹ ਪਈ ਜਾਂਦਾ, ਕਣਮਣ ਕਣਮਣ ਹੋਈ ਹੋ ਜਾਂਦੀ ਆ। ਸੋ ਫਿਰ ਹੁਣ ਹਟਿਆ ਹੋਇਆ ਹੈਗਾ। ਚਲੋ ਠੀਕ ਹੈ ਜੀ, ਤੁਹਾਨੂੰ ਫਿਰ ਮਿਲਦੇ ਹਾਂ।
ਇੱਥੇ ਮੈਂ ਰੱਖਿਆ ਹੋਇਆ ਲੋਂਡਾ ਜੀ ਧੋ ਸਮਾਰ ਕੇ ਗੈਸ ਦੇ ਉੱਪਰ, ਅਤੇ ਇਹਦੇ ਵਿੱਚ ਮੈਂ ਪਾਉਂਗੀ ਜੀ ਹੁਣ ਘਿਓ। ਘਿਓ ਆਪਾਂ ਪਾਵਾਂਗੇ ਜੀ ਰਿਫਾਇੰਡ, ਆਹ ਸੋਰੀ ਫਾਰਮ ਘਿਓ ਹੁੰਦਾ ਜਿਹੜਾ ਆਪਣਾ, ਉਹ ਪਾਵਾਂਗੇ ਜੀ, ਕਿਉਂਕਿ ਇਹ ਤੇਲ ਦੇ ਵਿੱਚ ਨਹੀਂ ਬਣਦੇ ਹੁੰਦੇ, ਇਹ ਬਣਨਗੇ ਜੀ ਘਿਓ ਦੇ ਵਿੱਚ। ਆਪਾਂ ਫਾਰਮੀ ਘਿਓ ਪਾ ਰਹੇ ਹਾਂ ਪੈਕਟ ਵਾਲਾ, ਕਿਉਂਕਿ ਜੇ ਬਹੁਤ ਟਾਈਮ ਦਾ ਆਪਣੇ ਅਲੱਗ ਹੀ ਪੈਕਟ ਪਿਆ ਸੀਗਾ ਅਤੇ ਆਪਾਂ ਇਹਦੇ ਹੀ ਬਣਾਵਾਂਗੇ ਜੀ ਇਹਦੇ ਵਿੱਚ ਹੀ, ਕਿਉਂਕਿ ਇਹਨੂੰ ਬਸ ਹੁਣ ਮੈਂ ਇਹਦੇ ਵਿੱਚ ਪਾ ਲੈਂਦੀ ਹਾਂ। ਜਦੋਂ ਐਨ ਪੂਰਾ ਚੰਗੀ ਤਰ੍ਹਾਂ ਇਹ ਗਰਮ ਹੋ ਗਿਆ ਜੀ, ਫਿਰ ਆਪਾਂ ਇਹਨੂੰ ਝਰਨੀ ਦੇ ਨਾਲ ਇਹਦੇ ਵਿੱਚ ਬੇਸਣ ਕੜਛੀ ਨਾਲ ਉੱਪਰ ਝਰਨੀ 'ਤੇ ਧਰ ਕੇ ਫਿਰ ਆਪਾਂ ਪਾਵਾਂਗੇ, ਚੰਗੀ ਤਰ੍ਹਾਂ ਇਹ ਗਰਮ ਹੋਊਗਾ। ਅਤੇ ਇਹ ਮੈਂ ਹੁਣ ਕੱਢ ਰਹੀ ਹਾਂ ਪੈਕਟ 'ਚੋਂ ਘਿਓ, ਅਤੇ ਉੱਧਰ ਮੰਮੀ ਸਾਈਡ 'ਤੇ ਜੀ ਬੇਸਣ ਘੋਲ ਰਹੀ ਤੀ ਖੜ੍ਹੀ, ਅਤੇ ਮੈਂ ਇੱਧਰ ਗੈਸ 'ਤੇ ਬੈਠੀ ਇਹਨੂੰ ਘਿਓ ਕੱਢ ਰਹੀ ਸੀ ਇਹਦੇ ਵਿੱਚ। ਬਸ ਇੰਨਾ ਕੁ ਮੈਂ ਪਾ ਲਿਆ ਜੀ ਘਿਓ, ਬਾਕੀ ਜਿਹੜਾ ਬਚਦਾ ਮੈਂ ਲਿਫਾਫੇ 'ਚ ਕੱਢ ਕੇ ਫਰਿੱਜ 'ਚ ਲਾ ਦਾਂਗੇ ਜੀ। ਅਤੇ ਮੀਨ ਮੌਸਮ ਦੇ ਜਾਂ ਠੰਡ ਜਿਹੀ ਹੁੰਦੀ, ਕੁਛ ਨਾ ਕੁਛ ਖਾਣ ਨੂੰ ਜੀਅ ਕਰਦਾ ਹੈਗਾ। ਅਤੇ ਇੱਧਰ ਮੈਂ ਪਾ ਰਹੀ ਹਾਂ ਹੁਣ ਦੇਖੋ ਝਰਨੀ ਦੇ ਨਾਲ, ਝਰਨੀ ਨੂੰ ਆਪਾਂ ਸਿੱਧੀ ਕਰ ਲਾਂਗੇ ਐਵੇਂ। ਅਤੇ ਇੱਧਰ ਕੜਛੀ ਨਾਲ ਮੈਂ ਇਹਦੇ ਉੱਪਰ ਪਾ ਰਹੀ ਹਾਂ ਬੇਸਣ, ਬੇਸਣ ਨਾਲ ਕੜਛੀ ਦੇ ਹਲਿਆ ਹਲਿਆ ਪਾਈ ਜਾਊਂ। ਦੇਖੋ ਕਿੰਨੀ ਸੋਹਣੀ ਬੂੰਦੀ ਬਣ ਰਹੀ ਹੈਗੀ, ਜਿਹੜੀ ਬਣ ਗਈ ਉਹ ਉੱਪਰ ਤਿਆਰ ਹੋਈ ਜਾਂਦੀ ਹੈ, ਬਣੀ ਜਾਂਦੀ ਹੈ। ਕਿੰਨੀ ਵਧੀਆ ਲੱਗ ਰਹੀ ਹੈ, ਕਿਉਂਕਿ ਮੈਂ ਆਲੇ ਦੁਆਲੇ ਵੀ ਲੋਟਾ ਲਬੇੜੀ ਜਾਂਦੀ ਹਾਂ ਨਾਲ, ਅਤੇ ਆਲੇ ਦੁਆਲੇ ਪੈ ਜਾਂਦੇ ਨੇ ਮੇਰੇ ਸਿੱਟੇ, ਪਰ ਵੈਸੇ ਬਣ ਕੇ ਬਹੁਤ ਵਧੀਆ ਤਿਆਰ ਤੀ। ਇਹ ਮੈਨੂੰ ਥੋੜ੍ਹੀ ਜਿਹੀ ਮੋਟੀ ਲੱਗੀ ਅਤੇ ਇੱਥੋਂ ਫਿਰ ਆਪਾਂ ਝਰਨੀ ਲਵਾਂਗੇ ਬਦਲ। ਫਿਰ ਮੈਂ ਬਰੀਕ ਝਰਨੀ ਦੇ ਵਿੱਚ ਪਾਵਾਂਗੇ ਜੀ। ਉਹ ਦੇਖੋ, ਹੁਣ ਮੈਂ ਲੈ ਲਈ ਬਰੀਕ ਝਰਨੀ, ਕਿਉਂਕਿ ਉਹ ਥੋੜ੍ਹੀ ਜਿਹੀ ਮੋਟੀ ਸੀਗੀ ਅਤੇ ਹੁਣ ਮੈਂ ਬਰੀਕ ਝਰਨੀ ਨਾਲ ਪਾਊਂਗੀ ਅਤੇ ਆਪਾਂ ਜਿਹੜੀ ਮੋਟੀ ਝਰਨੀ ਉਹ ਧੋ ਲਈ, ਉਹਦੇ ਨਾਲ ਆਪਾਂ ਕੱਢਾਂਗੇ ਅਤੇ ਇਹਦੇ ਨਾਲ ਬਰੀਕ ਥੋੜ੍ਹੇ ਜਿਹੇ ਵਧੀਆ ਬਣ ਰਹੇ ਸੀਗੇ। ਅਤੇ ਇੱਥੇ ਆਪਣਾ ਜੀ ਦੇਖੋ ਜੀ, ਫਸਟ ਟਾਈਮ ਬਣਾ ਕੇ ਦੇਖਦੇ ਹਾਂ ਵੀ ਕਿੱਦਾਂ ਦੇ ਬਣਦੇ ਨੇ। ਸੋ ਮਿਹਨਤ ਕਰਨੀ ਚਾਹੀਦੀ ਆ, ਕੋਈ ਨਾ ਕੋਈ ਤਾਂ ਮਿਹਨਤ ਦਾ ਰੰਗ ਮਿਲਦਾ ਹੀ ਹੈ ਜੀ, ਹੈ ਨਾ। ਚਲੋ ਇੱਥੇ ਆਪਾਂ ਕਰ ਰਹੇ ਹਾਂ ਜੀ ਇਹ, ਦੇਖੋ ਕਿਵੇਂ ਦੇ ਬਣਦੇ ਨੇ। ਅਤੇ ਆਹ ਝਰਨੀ ਮੈਂ ਧੋ ਲਈ ਸੀ ਅਤੇ ਹੁਣ ਮੈਂ ਇਹਦੇ ਨਾਲ ਕੱਢ ਰਹੀ ਸੀ। ਜਿਹੜੇ ਆਪਾਂ ਬਰੀਕ ਝਰਨੀ ਨਾਲ ਪਾਏ ਸੀ, ਉਹ ਥੋੜ੍ਹੇ ਜਿਹੇ ਬਰੀਕ ਸੀ, ਆਲੇ ਦੁਆਲੇ ਲੱਗ ਗਏ ਅਤੇ ਮੈਂ ਨਾਲ ਹੁੰਦੇ ਲਾਹੀ ਜਾਂਦੀ ਸੀ, ਕਿਉਂਕਿ ਤਾਂ ਜੀ ਜਦੋਂ ਆਪਾਂ ਚਾਸਣੀ ਦੇ ਵਿੱਚ ਪਾਤੇ, ਆਟੋਮੈਟਿਕ ਇਹਨਾਂ ਨੇ ਜਮਾਂ ਬਿਲਕੁਲ ਹੋ ਜਾਣਾ। ਅਤੇ ਫਿਰ ਆਪਾਂ ਬਣਾਈ ਜਾਂਦੇ ਸੀਗੇ। ਚਲੋ ਜੀ, ਦੇਖੋ, ਜਦੋਂ ਸਹਿਜ ਘਰੇ ਆਉਂਦਾ ਕੁਛ ਨਾ ਕੁਛ ਮੰਗਦਾ ਹੀ ਰਹਿੰਦਾ ਖਾਣ ਨੂੰ, ਅਤੇ ਇਸ ਕਰਕੇ ਫਿਰ ਮੈਂ ਸੋਚਿਆ ਅੱਜ ਬੂੰਦੀ ਵਾਲੇ ਲੱਡੂ ਹੀ ਬਣਾ ਲੈਂਦੇ ਹਾਂ। ਸਵੇਰੇ ਮੈਨੂੰ ਕਹਿੰਦਾ ਆਲੂ ਵਾਲੇ ਪਰੌਂਠੇ ਬਣਾ ਕੇ ਦਿਓ, ਨਾਲੇ ਕੱਲ੍ਹ ਸਕੂਲ ਜਾਂਦੇ ਨੂੰ ਬਣਾ ਕੇ ਦਿੱਤੇ ਨੇ ਅਤੇ ਫਿਰ ਰੋਜ਼ ਵਧੀਆ ਨਹੀਂ ਲੱਗਦੇ, ਜਿਸ ਕਰਕੇ ਫਿਰ ਅਸੀਂ ਆਹ ਬਣਾ ਲਏ ਅਤੇ ਨਾਲੇ ਤੁਹਾਡੇ ਨਾਲ ਰੈਸਪੀ ਬਣ ਜੂਗੀ ਅਤੇ ਨਾਲੇ ਆਪਾਂ ਇੱਧਰ ਮੈਂ ਬਣਾਈ ਜਾਂਦੀ, ਕਿਉਂਕਿ ਗੈਸ ਥੋੜ੍ਹਾ ਜਿਹਾ ਘੱਟ ਸੀ, ਟਾਈਮ 'ਚ ਹੀ ਲੱਗ ਰਿਹਾ ਸੀ ਜ਼ਿਆਦਾ। ਚਲੋ ਮੈਂ ਲਗਾਤਾਰ ਲਈ ਜਾਂਦੀ ਤੀ, ਕਈ ਵਾਰ ਇਹ ਥੱਲੇ ਨਾ ਬਹਿ ਜੇ, ਪਰ ਹੁਣ ਇਹ ਬਣ ਗਿਆ ਅਤੇ ਹੁਣ ਥੱਲੇ ਨਹੀਂ ਲੱਗਦਾ ਸੀਗਾ। ਅਤੇ ਚਲੋ ਜੀ, ਇੱਧਰ ਬਣਾਈ ਜਾਂਦੇ ਹਾਂ ਅਤੇ ਉੱਧਰ ਇੱਕ ਸਾਈਡ ਮੰਮੀ ਨੇ ਰੱਖ ਲਈ ਸੀ ਚਾਹ ਅਤੇ ਆਪਾਂ ਫਿਰ ਚਾਹ ਨਾਲ ਹੀ ਖਾਵਾਂਗੇ। ਚਲੋ ਜੀ, ਆਹ ਦੇਖੋ, ਇੱਥੇ ਮੈਂ ਬਣਾਈ ਜਾਂਦੀ ਹਾਂ ਅਤੇ ਇੱਧਰ ਮੈਂ ਕੱਢ ਕੱਢ ਰੱਖੀ ਜਾਂਦੀ ਹਾਂ ਜੀ ਥਾਲ 'ਚ, ਜਿਹੜਾ ਲਾਸਟ ਰਹਿ ਗਿਆ ਸੀਗਾ, ਇਹਨੂੰ ਬਣਾਈ ਜਾਂਦੇ ਹਾਂ ਜੀ। ਹੁਣ ਮੈਂ ਬਰੀਕ ਝਰਨੀ ਨਾਲ ਹੀ ਕੱਢਣ ਲੱਗ ਗਈ ਸੀ ਇਹਨੂੰ, ਵੀ ਆਪਾਂ ਧੋ ਲਈ ਸੀਗੀ, ਕਿਉਂਕਿ ਉਹ ਜਿਹੜੀ ਮੋਟੀ ਝਰਨੀ ਸੀ ਉਹਦੇ ਨਾਲ ਜਿਹੜੇ ਥੋੜ੍ਹੇ ਥੱਲੇ ਥੋੜ੍ਹਾ ਥੋੜ੍ਹਾ ਬਰੀਕ ਜਿਹਾ ਰਹਿ ਗਿਆ ਸੀ, ਉਹ ਨਹੀਂ ਨਿਕਲ ਰਿਹਾ ਸੀ। ਫਿਰ ਮੈਂ ਥੋੜ੍ਹੀ ਝਰਨੀ ਧੋ ਕੇ ਫਿਰ ਆਪਾਂ ਇਹਦੇ ਨਾਲ ਹੀ ਕੱਢ ਲੈਣੇ, ਇਹਦੇ ਨਾਲ ਚੰਗੀ ਤਰ੍ਹਾਂ ਸਾਰੇ ਨਿਕਲ ਜਾਣਗੇ ਅਤੇ ਬਾਕੀ ਜਿਹੜਾ ਬਚ ਜਾਂਦਾ ਜੀ, ਮੈਂ ਉਹ ਚਾਹ ਪੋਣੀ ਨਾਲ ਪੁਣ ਕੇ ਕੱਢ ਲੈਂਦੀ ਹੁੰਦੀ ਹਾਂ। ਦੇਖੋ ਜੀ, ਇੱਥੇ ਮੈਂ ਰੱਖੀ ਹੈ ਜੀ ਚਾਸ਼ਨੀ ਬਣਾਉਣੀ, ਆਹ ਦੇਖ ਲਓ ਤੁਸੀਂ ਹੁਣ।
ਲਓ ਜੀ, ਗੋਬਰ ਗੈਸ ਹੁਣ ਘੱਟ ਗਿਆ ਸੀਗਾ ਥੋੜ੍ਹਾ ਜਿਹਾ, ਕਿਉਂਕਿ ਸਵੇਰ ਦੇ ਉੱਤੇ ਕੰਮ ਕਰ ਰਹੇ ਹਾਂ ਆਪਾਂ। ਤੇ ਹੁਣ ਮੈਂ ਅੰਦਰਲੇ ਗੈਸ 'ਤੇ ਰੱਖਦੀ ਹਾਂ ਜੀ ਚਾਸ਼ਨੀ। ਇੱਕ ਗਲਾਸ ਲਿਆ ਜੀ ਮੈਂ ਪਾਣੀ ਦਾ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਇੰਨੀ ਕੁ ਚੀਨੀ। ਚਾਸ਼ਨੀ ਆਪਾਂ ਬਸ ਜੀ ਉਵੇਂ ਬਣਾਉਣੀ ਆ ਜਿਵੇਂ ਆਪਾਂ ਨੂੰ ਕਿ ਮਖਿਆਲ ਚਿਪਚਿਪਾ ਜਿਹਾ ਲੱਗਦਾ ਹੁੰਦਾ, ਉਵੇਂ ਦੀ ਬਣਾਉਣੀ ਆ, ਕਿ ਤਾਰ ਤੂਰ ਦੀ ਨਹੀਂ ਬਣਾਉਣੀ ਆਪਾਂ। ਥੋੜ੍ਹਾ ਜਿਹਾ ਲਵਾਂਗੇ ਜੀ ਆਪਾਂ ਫੂਡ ਕਲਰ।
ਬੂੰਦੀ ਬਣ ਕੇ ਆਪਣੀ ਤਿਆਰ ਹੋ ਗਈ। ਲਓ ਜੀ, ਬੂੰਦੀ ਦੇ ਲੱਡੂ ਆਪਣੇ ਬਣ ਕੇ ਤਿਆਰ ਨੇ। ਮੋਬਾਈਲ 'ਚ ਥੋੜ੍ਹੇ ਜਿਹੇ ਤੁਹਾਨੂੰ ਲਾਲ ਕਲਰ ਆਉਂਦੇ ਹੋਣਗੇ ਜੀ, ਇਹ ਫੂਡ ਕਲਰ ਨੇ। ਲਓ ਜੀ, ਲੱਡੂ ਬਣ ਕੇ ਆਪਣੇ ਤਿਆਰ ਨੇ, ਖਾਣ ਵਾਲੇ ਵੀ ਤਿਆਰ ਨੇ। ਹੁਣ ਆਪਾਂ ਖਾਂਦੇ ਹਾਂ। ਲਓ ਜੀ, ਲੱਡੂਆਂ ਨਾਲ ਆਪਾਂ ਪੀਂਦੇ ਹਾਂ ਚਾਹ। ਸਹਿਜ, ਖਾ ਕੇ ਦੱਸ ਕਿਵੇਂ ਦੇ ਬਣੇ ਨੇ। ਤੂੰ ਵੀ ਖਾ ਵੀ, ਦੱਸ ਕਿਵੇਂ ਦੇ ਬਣੇ ਨੇ। ਤੂੰ ਨਹਾ ਕੇ ਸ਼ਰਟ ਤਾਂ ਪਾ ਲੈਂਦਾ। ਕਿਵੇਂ ਬਣੇ ਨੇ? ਬਹੁਤ ਸਵਾਦ ਬਣੇ ਨੇ। ਹਾਂ, ਹੋਰ ਲੈਣਾ ਸਹਿਜ? ਅਸੀਂ ਦੋ ਦੋ ਖਾ ਲਏ ਜੀ। ਆ ਖੇਤ ਗਏ ਹੋਏ ਨੇ, ਬਸ ਉਹਨਾਂ ਵਾਸਤੇ ਨੇ ਦੋ ਦੋ, ਪਾਪੇ ਔਰ ਜਗਦੀਪ ਵਾਸਤੇ। ਅਸੀਂ ਖਾ ਲਏ ਨੇ। ਚਲੋ ਠੀਕ ਹੈ ਜੀ, ਅੱਜ ਲਈ ਇੰਨਾ ਹੀ। ਫਿਰ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਹਾਂ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਹੈ। ਬਾਏ।